ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਬਾਈ ਜੁਲਾਈ ਦੋ ਹਜ਼ਾਰ ਚੌਵੀ ਰਾਤ ਨੂੰ ਮੌਸਮ ਕਿਵੇਂ ਦਾ ਰਹੇਗਾ ਜੀ। ਪੰਜਾਬ, ਹਰਿਆਣਾ, ਰਾਜਸਥਾਨ ਤੇ ਨਾਲ ਦੀ ਉੱਤਰੀ ਭਾਰਤ ਦੀ ਗੱਲ ਕਰਾਂਗੇ, ਕਿਵੇਂ ਦੇ ਅਲਰਟ ਜਾਰੀ ਹੋਏ ਨੇ ਜੀ। ਸਵੇਰ ਤੋਂ ਹੀ ਬੱਦਲਵਾਈ ਦਾ ਦੌਰ ਦੁਆਬੇ ਦੇ ਖੇਤਰ ਵਿੱਚ ਦਿਖਾਈ ਦੇ ਰਿਹਾ ਸੀ, ਜਿਸ ਦੇ ਕਾਰਨ ਹਲਕੇ ਫੁਲਕੇ ਕਿਣਮਣ ਕਣੀਆਂ ਹਿਮਾਚਲ ਦੇ ਸਰਹੱਦੀ ਇਲਾਕੇ ਦੇ ਵਿੱਚ ਜ਼ਰੂਰ ਹੋਈਆਂ ਨੇ, ਪਰ ਕੋਈ ਵੱਡੀ ਕਾਰਵਾਈ ਪਠਾਨਕੋਟ, ਗੁਰਦਾਸਪੁਰ ਤੋਂ ਇਲਾਵਾ ਕਿਸੇ ਇਲਾਕੇ ਵਿੱਚ ਦੇਖੀ ਨਹੀਂ ਗਈ, ਜਿਸ ਦੇ ਕਾਰਨ ਦਿਨ ਦੇ ਵੇਲੇ ਬਾਕੀ ਪੰਜਾਬ ਦੇ ਵਿੱਚ ਵਧੀਆ ਧੁੱਪ ਲੱਗਣ ਦੇ ਨਾਲ ਤਾਪਮਾਨ ਅਠੱਤੀ ਉਨਤਾਲੀ ਡਿਗਰੀ ਵਧੇ ਹੋਏ ਸੀ। ਤੇ ਜਿਸ ਦੇ ਕਾਰਨ ਹੁਣ ਰਾਤ ਦੇ ਵੇਲੇ ਦੀ ਅਗਰ ਗੱਲ ਕਰੀਏ ਤਾਂ ਕਿਸ ਕਿਸ ਇਲਾਕੇ ਵਿੱਚ ਮੀਂਹ ਹੈ, ਸੈਟਲਾਈਟ ਇਮੇਜ ਦੇਖਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਓ ਜੀ। ਇਮੇਜ ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਹਰਿਆਣਾ ਅਤੇ ਰਾਜਸਥਾਨ ਇੱਕ ਸੰਘਣੀ ਬੱਦਲਵਾਈ ਦੇ ਹੇਠ ਬਣੇ ਹੋਏ ਨੇ ਤੇ ਜਿਸ ਦੇ ਕਾਰਨ ਅੱਜ ਇੱਥੇ ਸੋਹਣੇ ਮੀਂਹਾਂ ਦੇ ਅਲਰਟ ਅੱਧ ਰਾਤ ਤੋਂ ਬਾਅਦ ਜਾਰੀ ਹੁੰਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਵੀ ਹੁਣ ਪਟਿਆਲਾ ਬੈਲਟ ਤੋਂ ਉੱਪਰ ਰੂਪਨਗਰ, ਫਤਿਹਗੜ੍ਹ ਜ਼ਿਲ੍ਹਾ ਇਹ ਤੇ ਪਟਿਆਲੇ ਦੇ ਕੁਛ ਇਲਾਕੇ ਜਿਹੜੇ ਸੰਗਰੂਰ ਦੇ ਇਲਾਕੇ ਵਿੱਚ ਵੀ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਦੇਖ ਲੈਂਦੇ ਹਾਂ ਰਡਾਰ ਸਿਸਟਮ ਕੀ ਕਹਿ ਰਿਹਾ ਮੀਂਹਾਂ ਦੇ ਬਾਰੇ ਜੀ। ਲਗਭਗ ਸਵੇਰ ਦੇ ਪੰਜ ਛੇ ਛੇ ਜਾਂ ਚਾਰ ਪੰਜ ਵਜੇ ਦੇ ਕਰੀਬ ਇਹ ਜਿਹੜੇ ਸਿਸਟਮ ਨੇ ਇਹ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਖਾਸ ਕਰਕੇ ਮਾਝੇ ਦਾ ਏਰੀਆ ਜੀ, ਉਸ ਤੋਂ ਇਲਾਵਾ ਦੁਆਬੇ ਦਾ ਏਰੀਆ ਤੇ ਸੈਂਟਰਲ ਪੰਜਾਬ ਵੱਲ ਹੌਲੀ ਹੌਲੀ ਇਹ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਲਗਭਗ ਸੱਤ ਅੱਠ ਵਜੇ ਤੱਕ ਇਹ ਸਿਸਟਮ ਜਿਹੜੇ ਪੂਰੀ ਤਰੀਕੇ ਨਾਲ ਇਹਨਾਂ ਇਲਾਕਿਆਂ ਵਿੱਚ ਐਕਟੀਵੇਟ ਹੋ ਜਾਣਗੇ, ਜਿਹਦੇ ਵਿੱਚ ਖਾਸ ਕਰਕੇ ਗੁਰਦਾਸਪੁਰ, ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਨਵਾਂ ਸ਼ਹਿਰ, ਬਲਾਚੌਰ, ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਦਾ ਕੁਛ ਹਿੱਸਾ ਜੀ, ਪਟਿਆਲੇ ਦਾ ਬਹੁਤਾ ਹਿੱਸਾ, ਲੁਧਿਆਣਾ, ਮੋਗਾ, ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਚਾਂਸ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਫਿਰ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਤਾਂ ਮਾਲਵੇ ਦਾ ਇਲਾਕਾ ਇਸ ਸਿਸਟਮ ਤੋਂ ਫਿਰ ਸੱਖਣਾ ਰਹਿੰਦਾ ਦਿਖਾਈ ਦੇ ਰਿਹਾ ਹੈ। ਕੋਈ ਵੱਡੀ ਕਾਰਵਾਈ ਫਿਲਹਾਲ ਅੱਜ ਰਾਤ ਨੂੰ ਹੁੰਦੀ ਸਿਸਟਮ ਦੀ ਦਿਖਾਈ ਨਹੀਂ ਦੇ ਰਹੀ, ਪਰ ਗੱਲ ਉਮੀਦ ਕਰਦੇ ਹਾਂ ਕਿ ਚੌਵੀ ਤਰੀਕ ਨੂੰ, ਯਾਨੀ ਕਿ ਤੇਈ ਤਰੀਕ ਦੀ ਰਾਤ ਤੋਂ ਲੈ ਕੇ ਚੌਵੀ ਤੱਕ ਦੁਬਾਰਾ ਤੋਂ ਅਲਰਟ ਜਾਰੀ ਹੋਏ ਨੇ, ਸ਼ਾਇਦ ਉਹਨਾਂ ਇਸ ਸਿਸਟਮ ਦਾ ਪੂਰੇ ਪੰਜਾਬ ਵਿੱਚ ਅਸਰ ਦੇਖਣ ਨੂੰ ਮਿਲੇ। ਪਰ ਉਹਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਤੁਹਾਨੂੰ ਸਵੇਰ ਦੀ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।